ਸਤਿ ਸ਼੍ਰੀ ਅਕਾਲ ਜੀ, ਮੈਂ ਰੋਸ਼ਨੀ, ਤੁਸੀਂ ਵੇਖ ਰਹੇ ਹੋ Punjabi Link Media. ਜਾਣਕਾਰੀ ਦਵਾਂਗੇ ਪੰਜਾਬ ਦੇ ਲੁਧਿਆਣਾ ਸ਼ਹਿਰ ਵਿੱਚ ਬੀਤੀ ਰਾਤ ਵਾਪਰੇ ਇੱਕ ਹੈਰਾਨੀਜਨਕ ਹਾਦਸੇ ਬਾਰੇ। ਜੀ ਹਾਂ, ਬੀਤੀ ਰਾਤ ਪੰਜਾਬ ਦੇ ਲੁਧਿਆਣਾ ਸ਼ਹਿਰ ਵਿੱਚ ਸੱਤ ਮਹੀਨਿਆਂ ਦੀ ਕੁੜੀ ਆਪਦੀ ਮਾਂ ਨਾਲ ਬਿਸਤਰੇ ਤੇ ਸੁੱਤੀ ਪਈ ਗਾਇਬ ਹੋ ਜਾਂਦੀ ਹੈ। ਘਰਦਿਆਂ ਨੂੰ ਇਸ ਬਾਰੇ ਕੋਈ ਸੂਹ ਨਹੀਂ ਲੱਗਦੀ। ਜਦ ਉਹਨਾਂ ਦੀ ਵੱਡੀ ਕੁੜੀ ਰਾਤ ਦੇ ਕਰੀਬ ਸਾਢੇ ਤਿੰਨ ਵਜੇ ਦੇ ਆਸ-ਪਾਸ ਬਿਸਤਰੇ ਤੋਂ ਡਿੱਗ ਕੇ ਰੋਣ ਲੱਗ ਜਾਂਦੀ ਹੈ ਤਾਂ ਉਸ ਦੀ ਮਾਂ ਦੀ ਅੱਖ ਖੁੱਲਦੀ ਹੈ। ਜਦੋਂ ਵੇਖਦੀ ਹੈ ਕਿ ਉਹਨਾਂ ਦੀ ਛੋਟੀ ਕੁੜੀ ਦਿਵਿਆਂਸ਼ੀ ਜੋ ਕਿ ਬਿਸਤਰੇ ਤੇ ਨਹੀਂ ਹੈ, ਤਾਂ ਉਹ ਆਪਣੇ ਪਰਿਵਾਰ ਵਾਲਿਆਂ ਨੂੰ ਠਾਲਦੀ ਹੈ ਤਾਂ ਸਾਰੇ ਉਹ ਕੁੜੀ ਨੂੰ ਲੱਭਣ ਲੱਗ ਜਾਂਦੇ। ਇਸ ਦੇ ਚੱਲਦਿਆਂ ਅਗਲੇ ਅਗਲੀ ਸਵੇਰ ਪਰਿਵਾਰ ਵਾਲੇ ਪੁਲਿਸ ਸਟੇਸ਼ਨ ਜਾ ਕੇ ਐਫ ਆਈ ਆਰ ਦਰਜ ਕਰਵਾਉਂਦੇ ਨੇ ਤੇ ਪੁਲਿਸ ਵੱਲੋਂ ਜਾਂਚ ਜਾਰੀ ਕਰ ਦਿੱਤੀ ਜਾਂਦੀ ਹੈ। ਪੁਲਿਸ ਵੱਲੋਂ ਜਾਂਚ ਜਾਰੀ ਕਰਦੇ ਸਮੇਂ ਮਹੱਲੇ ਦਾ ਜਦ ਸੀਸੀਟੀਵੀ ਕੈਮਰਾ ਫਰੋਲਿਆ ਗਿਆ ਤਾਂ ਉਸ ਸਮੇਂ ਰਾਤ ਦੇ ਕਰੀਬ ਬਾਰਾਂ ਵਜੇ ਦੇ ਆਲੇ ਦੁਆਲੇ ਇਹ ਤਿੰਨ ਵਿਅਕਤੀ ਜੋ ਕਿ ਬਾਲਟੀਆਂ ਲੈ ਕੇ ਜਾ ਰਹੇ ਸੀ, ਉਹਨਾਂ ਉੱਤੇ ਉਹਨਾਂ ਦਾ ਸ਼ੱਕ ਪੈ ਰਿਹਾ ਹੈ, ਜਿਸ ਦੇ ਚੱਲਦਿਆਂ ਪੁਲਿਸ ਨੇ ਕਿਹਾ ਕਿ ਉਹਨਾਂ ਦਾ ਪਤਾ ਕੀਤਾ ਜਾਵੇਗਾ ਕਿ ਉਹ ਕਿਉਂ ਕੌਣ ਨੇ ਤੇ ਰਾਤ ਨੂੰ ਬਾਰਾਂ ਵਜੇ ਉਹ ਮਹੱਲੇ ਵਿੱਚ ਕੀ ਕਰ ਰਹੇ ਸੀ ਬਾਲਟੀਆਂ ਲੈ ਕੇ। ਜਦ ਤੱਕ ਇਸ ਦੇ ਬਾਰੇ ਕੋਈ ਹੋਰ ਅਪਡੇਟ ਸਾਂਝੀ ਨਹੀਂ ਕੀਤੀ ਜਾਂਦੀ ਤਾਂ ਇਸ ਦੀ ਹੋਰ ਅਪਡੇਟ ਜਾਣਨ ਲਈ ਜੁੜੇ ਰਹੋ Punjabi Link Media ਨਾਲ। ਧੰਨਵਾਦ।